ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਚੱਲ ਰਹੀ ਸੀ ਗੁਰਬਾਣੀ ਨੂੰ ਰਾਗਾਂ ਦੇ ਵਿੱਚ ਗਾਇਨ ਕਰਨ ਦੀ, ਤੇ ਉਹ ਕਾਫੀ ਦਿਨਾਂ ਤੋਂ ਵਿਵਾਦ ਚੱਲ ਰਿਹਾ ਵਾ। ਤੇ ਉਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਿਹੜੇ ਰਾਗੀ ਸਿੰਘ ਹਨ, ਉਹਨਾਂ ਨੂੰ ਗੁਰਬਾਣੀ ਦੇ ਨਿਰਧਾਰਤ ਰਾਗਾਂ ਦੇ ਵਿੱਚ ਹੀ ਬਾਣੀ ਨੂੰ ਗਾਇਨ ਕਰਨਾ ਚਾਹੀਦਾ ਵਾ। ਮਤਲਬ ਉਹਨਾਂ ਦੇ ਕਹਿਣ ਦਾ ਅਰਥ ਇਹ ਹੈ ਕਿ ਮਤਲਬ ਜੇ ਸੋਰਠ ਰਾਗ ਦਾ ਸ਼ਬਦ ਹੈ ਤਾਂ ਉਹਨੂੰ ਸੋਰਠ ਦੇ ਵਿੱਚ ਹੀ ਗਾਇਆ ਜਾਵੇ। ਇਦਾਂ ਦਾ ਇਹ ਮਸਲਾ ਚੱਲ ਰਿਹਾ ਸੀ। ਉਹਦੇ ਵਿੱਚ ਮਸਲਾ ਚੱਲ ਰਿਹਾ ਸੀ ਬੰਗਲਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਰਣਜੀਤ ਸਿੰਘ ਦਾ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਦੋਂ ਕੀਰਤਨੀਏ ਜਿਹੜੇ ਸਿੰਘ ਨੇ, ਉਹ ਮਤਲਬ ਜਦੋਂ ਪੰਕਤੀ ਲੈਂਦੇ ਨੇ, ਜਦੋਂ "ਤੂੰ ਮੇਰਾ ਪਿਤਾ, ਵਾਹਿਗੁਰੂ ਵਾਹਿਗੁਰੂ, ਤੂੰ ਮੇਰਾ ਮਾਤਾ", ਇਹਦੇ ਵਿੱਚ ਜਿਹੜਾ ਉਹ ਆਪਣੇ ਕੋਲੋਂ ਸ਼ਬਦ ਲਗਾਉਂਦੇ ਨੇ, ਉਹ ਗਲਤ ਆ, ਮਨਮਤਾ। ਉਹਨਾਂ ਦੀ ਜਿਹੜੀ ਵਿਚਾਰ ਸੀ ਨਾ, ਉਹ ਕਿਸੇ ਇੱਕ ਸੰਦਰਭ ਦੇ ਵਿੱਚ ਚੱਲ ਰਹੀ ਸੀ। ਬਹੁਤ ਕਮਾਲ ਦੀ ਗੱਲਾਂ ਕਹੀਆਂ ਉਹਨਾਂ ਨੇ। ਪਰ ਆਹ ਭਾਈ ਜਿਹੜਾ, ਤੁਹਾਨੂੰ ਪਤਾ, ਇਹ ਭਾਈ ਕੋਈ ਨਾ ਕੁਝ, ਇਹਨੇ ਉਹ ਗੱਲ ਕਰਨੀ ਹੁੰਦੀ ਹੈ ਜਿਹੜੀ ਸੰਦਰਭ ਤੋਂ ਉਲਟ ਹੋਵੇ। ਜਾਣ ਬੁੱਝ ਕੇ ਬੰਦੇ ਏਦਾਂ ਕਰਦੇ ਨੇ। ਤੇ ਇਹਨੇ ਜਿਹੜੀ ਕਥਾਵਾਚਕਾਂ ਦੇ ਸੰਬੰਧ ਦੇ ਵਿੱਚ ਜਿਹੜੀ ਗੱਲ ਕਹੀ ਹੈ, ਉਹਦਾ ਮੈਂ ਜਵਾਬ ਜ਼ਰੂਰ ਦਵਾਂਗਾ। ਆਓ ਨਾਲ ਨਾਲ ਇਹਦੀ ਗੱਲ ਨੂੰ ਸੁਣੀਏ ਤੇ ਨਾਲ ਨਾਲ ਇਹਦੀ ਗੱਲ ਦਾ ਜਵਾਬ ਦਈਏ। ਆ ਸੁਣੋ ਕੀ ਕਹਿ ਰਿਹਾ।
ਇਸ ਤਰ੍ਹਾਂ ਤੇ ਫਿਰ ਇਹਨਾਂ ਨੂੰ ਗੱਲ ਕਰਨੀ ਚਾਹੀਦੀ ਕਥਾਵਾਚਕਾਂ ਤੇ ਵੀ। ਦੇਖੋ, ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ। ਸਟੇਜ ਤੋਂ ਜੇ ਗੁਰੂ ਦੀ ਗੱਲ ਕਰਨੀ, ਉੱਥੇ ਕੋਈ ਆਟੇ ਦਾਲਾਂ ਮੰਗਦਾ ਹੈ, ਕੋਈ ਉਹ ਸੱਸ ਬਹੂ ਦੀ ਲੜਾਈਆਂ ਦੀ ਗੱਲ ਕਰਦਾ ਹੈ, ਕੋਈ ਘਰੇਲੂ ਰਿਸ਼ਤਿਆਂ ਦੀ ਗੱਲ
ਇਹ ਕਹਿੰਦਾ ਵੀ ਕਥਾਵਾਚਕਾਂ ਦੀ ਗੱਲ ਕਰੀਏ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਕੋਈ ਮਤਲਬ ਕਿਸੇ ਦੀ ਗੱਲ ਕਰਦਾ, ਕੋਈ ਸੱਸ ਨੂੰਹ ਦੀ ਗੱਲ ਕਰਦਾ ਵਾ। ਇਹ ਕਹਿੰਦਾ ਵੀ ਇਹ ਕੱਚੀ ਗੱਲਾਂ ਨੇ, ਕੱਚੀਆਂ ਗੱਲਾਂ ਨੇ। ਵੀਰੇ, ਮੈਨੂੰ ਲੱਗਦਾ ਤੂੰ ਬਾਣੀ ਨੂੰ ਧਿਆਨ ਨਾਲ, ਪਤਾ ਕੀ, ਜਦੋਂ ਬਾਣੀ ਪੜ੍ਹੀ ਜਾਂਦੀ ਹੈ ਨਾ, ਬਾਣੀ ਨੂੰ ਸਾਰੀ ਨੂੰ ਚੇਤੇ ਸੰਦਰਭ ਦੇ ਵਿੱਚ ਰੱਖ ਕਰਕੇ ਬੜੇ ਧਿਆਨ ਦੇ ਨਾਲ ਪੜ੍ਹੋ। ਤਾਂ ਹੀ ਕਿਹਾ ਜਾਂਦਾ ਵੀ ਸਹਿਜ ਪਾਠ ਕਰੋ, ਸਹਿਜ ਪਾਠ, ਸਲੋ ਸਲੋ, ਹੌਲੀ ਹੌਲੀ ਬਾਣੀ ਨੂੰ ਚੇਤੇ ਦੇ ਵਿੱਚ ਰੱਖ ਰੱਖ ਕੇ ਗੱਲਾਂ ਕਰੋ। ਤੇ ਇਹ ਗੱਲ ਕੀਤੀ ਹੈ ਕਿ ਕਈ ਜਿਹੜੇ ਪ੍ਰਚਾਰਕ ਨੇ ਸੱਸ ਨੂੰਹ ਦੀਆਂ ਗੱਲਾਂ ਸੁਣਾਉਂਦੇ ਨੇ। ਆ ਵੀਰੇ, ਮੈਂ ਤੈਨੂੰ ਗੁਰਬਾਣੀ ਸੁਣਾਵਾਂ, ਸ਼ਲੋਕ ਵਾਰਾਂ ਤੇ ਵਧੀਕ, ਉਹਦੇ ਦੇ ਵਿੱਚ ਕੀ ਲਿਖਿਆ ਆ, ਧਿਆਨ ਨਾਲ ਪੜ੍ਹੀਂ। ਗੁਰੂ ਨਾਨਕ ਸਾਹਿਬ ਜੀ ਦੇ ਸ਼ਲੋਕ, ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ, ਮਹੱਲਾ ਪਹਿਲਾ। ਉਹ ਤੰਗੀ ਪੈ ਓਹਰੀ ਗਹਿਰੀ ਗੰਭੀਰੀ, ਸੱਸੜ ਸੂਹੀਆ ਕਿਵ ਕਰੀ, ਨਿਵਨ ਨਾ ਜਾਏ ਥਣੀ। ਹੁਣ ਇਸ ਦੇ ਅਰਥ ਜ਼ਰੂਰ ਪੜ੍ਹੀਂ ਜਾ ਕਰਕੇ, ਚਾਹੇ ਪ੍ਰੋਫੈਸਰ ਸਾਹਿਬ ਸਿੰਘ ਦੇ ਪੜ੍ਹ ਲਈਂ, ਚਾਹੇ ਕਿਸੇ ਦੇ ਵੀ ਪੜ੍ਹ ਲਈਂ। ਮੈਨੂੰ ਇਹ ਜ਼ਰੂਰ ਦੱਸੀਂ, ਸੱਸੜ ਸੂਹੀਆ ਕਿਵ ਕਰੀ, ਨਿਵਨ ਨਾ ਜਾਏ ਥਣੀ, ਇਹਦਾ ਅਰਥ ਕੀ ਹੈ? ਇੱਕ ਸਹੇਲੀ ਦੂਸਰੀ ਸਹੇਲੀ ਨੂੰ ਇਹ ਕੀ ਕਹਿ ਰਹੀ ਹੈ ਵੀ ਮੇਰੇ ਤੇ ਇੰਨੀ ਭਰ ਜਵਾਨੀ ਹੈ, ਮੇਰੇ ਕੋਲ ਨਹੀਂ ਆਪਣੀ ਸੱਸ ਅੱਗੇ ਝੁਕਿਆ ਜਾਂਦਾ। ਸੱਸ ਦੀ ਗੱਲ ਆਈ ਹੈ ਕਿ ਨਹੀਂ ਆਈ? ਹੁਣ ਦੱਸ। ਪੰਥ ਪ੍ਰਵਾਨਿਕ ਸਿੱਖ ਰਹਿਤ ਮਰਿਆਦਾ ਪੜ੍ਹ, ਉਹਦੇ ਵਿੱਚ ਬਕਾਇਦਾ ਲਿਖਿਆ ਹੈ, ਕਥਾ ਦਾ ਮਨੋਰਥ ਗੁਰਮਤਿ ਨੂੰ ਦ੍ਰਿੜਾਉਣਾ ਹੈ। ਜਦੋਂ ਇਹ ਸ਼ਲੋਕ ਆਇਆ ਸੱਸ ਅਤੇ ਨੂੰਹ ਦਾ, ਉਹਦੇ ਉੱਤੇ ਗੱਲ ਨਾ ਕੀਤੀ ਜਾਵੇ।
ਕਿੱਥੇ ਲਿਖਿਆ ਹੋਇਆ ਵੀ ਜਦੋਂ ਗੁਰਬਾਣੀ ਦੇ ਵਿੱਚ, ਫਿਰ ਤਾਂ ਇਸ ਹਿਸਾਬ ਨਾਲ ਆਪਾਂ ਅਰਥ ਵੀ ਨਹੀਂ ਕਰ ਸਕਦੇ। ਫਿਰ ਤਾਂ ਇਸ ਹਿਸਾਬ ਨਾਲ ਆਪਾਂ ਅਰਥ ਵੀ ਨਹੀਂ ਕਰ ਸਕਦੇ। ਫਿਰ ਤੂੰ ਕਹੇਗਾ ਇਹ ਅਰਥ ਵੀ ਤੁਹਾਡੇ ਹਿਸਾਬ ਦੇ ਨੇ, ਫਿਰ ਤੁਹਾਡੇ ਹਿਸਾਬ ਦੇ ਅਰਥ ਕਿਹਦੇ ਨੇ? ਫਿਰ ਤਾਂ ਬਾਣੀ ਇਕੱਲੀ ਪੜ੍ਹਨੀ ਹੀ ਚਾਹੀਦੀ, ਅਰਥ ਤਾਂ ਕਰਨੇ ਨਹੀਂ ਚਾਹੀਦੇ। ਤੇਰੇ ਹਿਸਾਬ ਨਾਲ ਜਾਇਆ ਜਾਵੇ ਵੀਰ, ਫਿਰ ਤਾਂ ਗੁਰਬਾਣੀ ਦੇ ਅਰਥ ਕਰਨੇ ਹੀ ਨਹੀਂ ਚਾਹੀਦੇ। ਫਿਰ ਜਿੱਦਾਂ ਬਾਣੀ ਆ ਉੱਦਾਂ ਪੜ੍ਹੀ ਜਾਓ, ਪੜ੍ਹੀ ਜਾਓ। ਏਦਾਂ ਗੁਰਬਾਣੀ ਨੇ, ਸਤਿਗੁਰੂ ਜੀ ਨੇ ਸਾਨੂੰ ਕਿਉਂ ਦਿੱਤੀ ਹੈ? ਸਾਡਾ ਜੀਵਨ ਜਾਚ ਹੈ, ਇਹਨੂੰ ਪੜ੍ਹ ਕਰਕੇ ਅਸੀਂ ਆਪਣੇ ਜੀਵਨ ਤੇ ਲਾਗੂ ਕਰਨੀ ਹੈ। ਇਹ ਜਾ ਕਰਕੇ ਜ਼ਰੂਰ ਪੜ੍ਹੀਂ। ਅੱਗੇ ਸੁਣੋ ਕੀ ਕਹਿੰਦਾ ਵਾ।
ਕੋਈ ਇਹਦੇ ਉੱਤੇ ਜਿਹੜੀ ਹੈ ਟ੍ਰੈਂਡਿੰਗ ਚੱਲ ਰਹੀ ਹੁੰਦੀ ਹੈ ਰੀਲਾਂ, ਉਹ ਤੇ ਗੱਲ ਕਰਨ ਲੱਗ ਪੈਂਦਾ। ਅੰਬਾਨੀ ਦੇ ਮੁੰਡੇ ਦਾ ਵਿਆਹ, ਸਾਰਾ ਸਿੱਖ ਪੰਥ ਪ੍ਰਚਾਰਕ ਉਧਰ ਤੁਰ ਪਏ ਨੇ। ਇਹ ਕੱਚੀ ਬਾਣੀ ਹੈ, ਇਹ ਨਹੀਂ ਬੋਲਣੀ ਚਾਹੀਦੀ ਸਤਿਗੁਰੂ। ਇਹ
ਪੰਥ ਪ੍ਰਵਾਨਿਕ ਸਿੱਖ ਰਹਿਤ ਮਰਿਆਦਾ ਦੇ ਵਿੱਚ ਜੋ ਮੁੱਦੇ ਦੱਸੇ ਗਏ ਆ, ਉਹਨਾਂ ਤੇ ਗੱਲ ਕਰਨਾ ਇੱਕ ਸਿੱਖ ਦਾ ਫਰਜ਼ ਹੈ। ਤੁਸੀਂ ਤਾਂ ਰਹਿਤ ਮਰਿਆਦਾ ਤੋਂ ਭਗੌੜੇ ਹੋ, ਤੁਸੀਂ ਕਿੱਦਾਂ ਗੱਲਾਂ ਕਰੋਗੇ? ਵਿਆਹ ਦੇ ਵਿੱਚ ਆਨੰਦ ਕਾਰਜ, ਉਹਦੇ ਵਿੱਚ ਬਕਾਇਦਾ ਮਰਿਆਦਾ ਹੈਗੀ ਨਾ, ਮਰਿਆਦਾ, ਉਹਦੇ ਵਿੱਚ ਆਨੰਦ ਕਾਰਜ ਹੈਗਾ ਨਾ, ਆਨੰਦ ਸੰਸਕਾਰ ਹੈਗਾ ਨਾ, ਉਹਦੇ ਵਿੱਚ ਜੋ ਜੋ ਲਿਖਿਆ ਹੋਇਆ, ਇੱਕ ਸਿੱਖ ਦਾ ਫਰਜ਼ ਨਹੀਂ ਉਹਦੇ ਤੇ ਗੱਲ ਕਰਨਾ? ਜੇ ਤੇਰੇ ਹਿਸਾਬ ਨਾਲ ਕੋਈ ਮਰਿਆਦਾ ਨਾ ਹੋਵੇ ਤੇ ਫਿਰ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਜੋ ਕਰਦਾ ਰਹੇ, ਕੋਈ ਵਿੱਚ ਮਨ ਮਤ ਕਰਦਾ ਰਹੇ, ਫਿਰ ਠੀਕ ਹੈ? ਆਨੰਦ ਕਾਰਜ ਦਾ ਜਿਹੜਾ ਆਨੰਦ ਸੰਸਕਾਰ ਆ, ਉਹ ਕਿਉਂ ਲਿਖਿਆ ਹੋਇਆ ਵਿੱਚ ਮਰਿਆਦਾ ਦੇ ਵਿੱਚ? ਬਕਾਇਦਾ ਲਿਖਿਆ ਹੋਇਆ ਵਾ ਵੀ ਕੀ ਕੀ ਕਰਨਾ ਚਾਹੀਦਾ ਆਨੰਦ ਕਾਰਜ ਦੇ ਵਿੱਚ, ਕੀ ਕੀ ਨਹੀਂ ਕਰਨਾ ਚਾਹੀਦਾ। ਇਹ ਸਿੱਖ ਦੇ ਲਈ ਇੱਕ ਕਾਨੂੰਨ ਹੈ, ਇੱਕ ਨਿਯਮ ਹੈ, ਉਹਨੂੰ ਫੋਲੋ ਕਰਨ ਵਾਸਤੇ ਹਰ ਸਿੱਖ ਬੋਲਦਾ ਆ ਤੇ ਪ੍ਰਚਾਰਕ ਦਾ ਫਰਜ਼ ਹੈ ਉਸ ਮਰਿਆਦਾ ਤੇ ਗੱਲ ਕਰਨਾ। ਅੱਗੇ ਸੁਣਦੇ ਕੀ ਕਹਿੰਦਾ ਹੈ।
ਇਹ ਜਿਹੜੀ ਹੈ, ਇਹ ਅਵਗਿਆ ਸਤਿਗੁਰੂ ਦੀ, ਇਹ ਬੇਅਦਬੀ ਹੈ, ਇਹ ਤੋਹੀਨ ਹੈ ਕਥਾਵਾਚਕਾਂ ਵੱਲੋਂ। ਜਦ ਸ਼ਬਦ ਛਿੜਿਆ, ਸ਼ਬਦ ਦੇ ਵਿੱਚ ਰਹਿ ਕੇ ਸ਼ਬਦ ਹੀ ਬ੍ਰਹਮ ਦੀ ਹੀ ਗੱਲ ਕਰਨੀ ਹੈ।
ਜਦੋਂ ਸ਼ਬਦ ਛਿੜਿਆ ਹੁੰਦਾ ਤਾਂ ਸ਼ਬਦ ਦੀ ਹੀ ਗੱਲ ਕੀਤੀ ਜਾਂਦੀ ਹੈ ਵੀਰ ਜੀ। ਹੁਣ ਮੈਂ ਤੁਹਾਨੂੰ ਦੱਸਿਆ ਵੀ ਮੈਂ ਸ਼ਲੋਕ ਪੜ੍ਹਿਆ ਗੁਰੂ ਨਾਨਕ ਸਾਹਿਬ ਦਾ, ਉਹ ਤੰਗੀ ਪੈ ਉਹਰੀ ਗਹਿਰੀ ਗੰਭੀਰੀ ਸੱਸੁੜ। ਜਦੋਂ ਸੱਸੁੜ ਦੀ ਗੱਲ ਹੋਏਗੀ, ਸੋਹੀਐ ਕਿਵ ਕਰੀ, ਫਿਰ ਉੱਥੇ ਕਿਹੜੀ ਗੱਲ ਕੀਤੀ ਜਾਵੇਗੀ? ਗੁਰਬਾਣੀ ਦੇ ਸ਼ਬਦ ਦੀ ਤਾਂ ਗੱਲ ਹੋ ਰਹੀ ਹੈ, ਹੋਰ ਕਿਹਦੀ ਗੱਲ ਹੋ ਰਹੀ ਹੈ? ਜਦੋਂ ਕਾਚਾ ਧਨ ਸੰਚੈ ਮੂਰਖ ਗਾਵਾਰ, ਕੱਚੇ ਧਨ ਤੇ ਸੱਚੇ ਧਨ ਦੀ ਗੱਲ ਹੋ ਰਹੀ ਹੈ, ਤਾਂ ਉੱਥੇ ਦੱਸਿਆ ਨਹੀਂ ਜਾਵੇਗਾ ਕੱਚਾ ਧਨ ਕਿਹੜਾ ਤੇ ਸੱਚਾ ਧਨ ਕਿਹੜਾ ਵਾ, ਸਾਚਾ ਧਨ ਕੀ ਹੈ? ਕਾਚਾ ਧਨ ਸੰਚੇ ਮੂਰਖ ਗਾਵਾਰ, ਜਦੋਂ ਇਹ ਕਨਸੈਪਟ ਚੱਲਿਆ ਤਾਂ ਦੱਸਿਆ ਨਹੀਂ ਜਾਵੇਗਾ? ਨਾਲੇ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਇਹ ਤਾਂ ਸਭ ਤੁਹਾਡੇ ਤੇ ਸਭ ਤੋਂ ਪਹਿਲਾਂ ਲਾਗੂ ਹੁੰਦੀ ਹੈ। ਜਿਹੜੀ ਤੁਸੀਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਾਣੀਆਂ ਵਿੱਚ ਵਾੜ ਕਰਕੇ ਗੁਰੂ ਦਾ ਦਰਜਾ ਕਿਹਨੂੰ ਦਿੱਤਾ ਗਿਆ? ਸਭ ਤੋਂ ਪਹਿਲਾਂ ਇੱਕ ਗੱਲ ਧਿਆਨ ਦੇ, ਗੁਰੂ ਦਾ ਦਰਜਾ ਕਿਹਨੂੰ ਦਿੱਤਾ? ਗੁਰੂ ਦਾ ਦਰਜਾ 1708 ਦੇ ਵਿੱਚ ਦਿੱਤਾ ਕਿਹਨੂੰ ਗਿਆ ਵਾ? ਸਤਿਗੁਰੂ ਬਿਨਾ, ਗੁਰੂ ਤੋਂ ਬਿਨਾ, ਉਸ ਸੱਚੇ ਗੁਰੂ ਤੋਂ ਬਿਨਾ ਹੋਰ ਕੱਚੀ ਹੈ ਬਾਣੀ। ਤੁਸੀਂ ਪੜ੍ਹਦੇ ਹੋ ਕਿ ਨਹੀਂ ਪੜ੍ਹਦੇ?
ਤੂੰ ਤਾਂ ਐਡੀ ਵੱਡੀ ਮਾਲਾ ਪਾਈ ਆ ਵੀਰੇ, ਐਡੀ ਮੋਟੀ ਰੁਦਰਾਕਸ਼ ਦੀ ਮਾਲਾ। ਤੂੰ ਗੁਰੂ ਦੀ ਬੇਅਦਬੀ ਦੀ ਗੱਲ ਤੂੰ ਕਰਦਾ? ਗੁਰੂ ਦੀ ਬੇਅਦਬੀ ਸਭ ਤੋਂ ਵੱਧ ਤੁਸੀਂ ਲੋਕ ਕਰ ਰਹੇ ਨੇ, ਐਡੀ ਮੋਟੀ ਮਾਲਾ ਪਾ ਕਰਕੇ। ਗੁਰਬਾਣੀ ਦੇ ਵਿੱਚ ਬਕਾਇਦਾ ਮਾਲਾ ਦਾ ਖੰਡਨ ਕੀਤਾ ਹੋਇਆ। ਬੇਅਦਬੀ ਤਾਂ ਤੁਸੀਂ ਕਰ ਰਹੇ ਹੋ, ਗੁਰੂ ਦੇ ਹੁਕਮਾਂ ਦਾ ਉਲੰਘਣ ਤਾਂ ਤੁਸੀਂ ਲੋਕ ਕਰ ਰਹੇ ਹੋ। ਅੱਗੇ ਸੁਣੋ।
ਕੋਈ ਮਸੀਤੇ ਜਾਣ ਨੂੰ ਕਹਿੰਦਾ ਹੈ, ਕੋਈ ਈਸਾਈਆਂ ਦੀ ਗੱਲ ਕਰਦਾ ਹੈ, ਕੋਈ ਇਹ ਡਾਇਸ ਦੇ ਵਿਸ਼ੇ ਨੇ, ਇਹ ਕਥਾ ਦੇ ਵਿਸ਼ੇ ਨਹੀਂ। ਸੋ ਇਹਨਾਂ ਨੂੰ ਇੱਕ ਮਰਿਆਦਾ ਨਹੀਂ ਪਤਾ ਕਥਾ ਦੀ ਕਿ ਇਹ ਕਿਹੜੀ ਗੱਲ ਚੌਂਕੜੇ 'ਚ ਕਹਿਣੀ, ਕਿਹੜੀ
ਕਥਾ ਦੀ ਮਰਿਆਦਾ ਕੌਣ ਦੱਸੇਗਾ? ਤੁਸੀਂ, ਜਿਹੜੇ ਏਡੇ ਏਡੇ ਮੋਟੀਆਂ ਮਾਲਾਂ ਪਾਉਂਦੇ ਹੋ। ਚੌਂਕੜੇ ਦੀ ਗੱਲ ਕੌਣ ਕਰਦਾ? ਤੁਸੀਂ ਕਰਦੇ ਚੌਂਕੜੇ ਦੀ ਗੱਲ। ਗੁਰਬਾਣੀ ਨੇ ਤਾਂ ਐਦਾਂ ਚੌਂਕੜਾ ਮਾਰਨ ਨੂੰ ਕਿਤੇ ਨਹੀਂ ਕਿਹਾ ਵੀ ਐਦਾਂ ਕਦੇ ਕੋਈ ਵੱਖਰਾ ਕੋਈ ਚੌਂਕੜਾ ਮਾਰ ਕਰਕੇ, ਆਸਣ ਮਾਰ ਕਰਕੇ ਬੈਠੋ। ਗੁਰਬਾਣੀ ਦਾ ਤੇ ਸਿੱਧਾ ਤੇ ਸਪਸ਼ਟ ਫਰਮਾਨ ਹੈ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰੱਬ ਤਾਂ ਤੇਰੇ ਨਾਲ ਵਸਦਾ। ਨਾਮਾ ਕਹੈ ਤਿਲੋਚਨਾ, ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਸੌਖਾ ਤਾਂ ਗੱਲ ਕਲੀਅਰ ਹੋ ਰਹੀ ਹੈ। ਆਨੀ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਧੇ ਭਰਮੀ ਲੈ, ਪੰਚ ਜਨਾ ਸੋ ਬਾਤ ਬਤਉਆ, ਚੀਤ ਸੋ ਡੋਰੀ ਰਾਖੀਏ ਲੈ। ਆਪਣੇ ਕੰਮ ਕਾਰਜ ਕਰਦਿਆਂ ਹੋਇਆਂ ਰੱਬ ਦੇ ਵਿੱਚ ਚਿੱਤ ਰੱਖਣਾ। ਕਿਹੜੇ ਚੌਂਕੜੇ ਦੀ ਗੱਲ ਕਰਦਾ ਵੀਰੇ ਤੂੰ? ਕਿਹੜੇ ਚੌਂਕੜੇ ਦੀ ਗੱਲ ਕਰਦਾ ਤੂੰ? ਮੈਂ ਬਕਾਇਦਾ ਦਲੀਲ ਸਹਿਤ ਗੁਰਬਾਣੀ ਦੇ ਰੋਸ਼ਨੀ ਦੇ ਅੰਦਰ ਤੇਰੇ ਨਾਲ ਗੱਲ ਕਰ ਰਿਹਾ।
ਗੱਲ ਖਲੋ ਕੇ ਕਹਿਣੀ ਹੈ। ਔਰ ਤੁਸੀਂ ਪਹਿਲਾਂ ਉਹਨਾਂ ਤੇ ਨਕੇਲ ਕੱਸੋ ਨਾ। ਅੱਜ ਦੇਖੋ ਦਿੱਲੀ ਦੇ, ਜੰਮੂ ਦੇ ਅੰਦਰ ਦਰਸ਼ਨ ਸਿੰਘ ਨੂੰ ਸੱਦਿਆ ਗਿਆ, ਜਿਹੜਾ ਐਂਟੀ ਦਸਮ ਲੌਬੀ ਹੈ। ਔਰ ਜਿਹੜੀ ਐਂਟੀ ਦਸਮ ਲੌਬੀ ਹੈ, ਉਹ ਬੜੇ ਜ਼ੋਰ ਤੇ ਕੰਮ ਕਰ ਰਹੀ ਹੈ। ਜੰਮੂ ਚ ਨਵੰਬਰ ਚ ਉਹਨੂੰ ਫਿਰ ਬੁਲਾ ਰਹੇ ਨੇ, ਉਹ ਤੇ ਕੋਈ ਨਹੀਂ ਬੋਲ ਰਿਹਾ। ਕਾਸ਼ ਕਿ ਅੱਜ ਦਿੱਲੀ ਕਮੇਟੀ ਦੇ ਜਿਹੜਾ ਧਰਮ ਪ੍ਰਚਾਰ ਦੀ ਕੁਰਸੀ ਹੈ, ਉਹ ਮੇਰੇ ਵੀਰ ਪਰਮਜੀਤ ਸਿੰਘ ਰਾਣੇ ਕੋਲ ਹੁੰਦੀ।
ਦਸਮ ਗ੍ਰੰਥ ਦੀ ਗੱਲ, ਫਿਰ ਸਤਿਗੁਰੂ ਬਿਨਾਂ ਹੋਰ ਕੱਚੀ ਬਾਣੀ ਦੀ ਗੱਲ ਆ ਗਈ ਨੀ ਫਿਰ। ਤੂੰ ਕਹਿੰਦਾ ਦਸਮ ਗ੍ਰੰਥ ਦਾ ਮੁੱਦਾ, ਦਸਮ ਗ੍ਰੰਥ ਦਾ ਮੁੱਦਾ ਤਾਂ ਤੁਸੀਂ ਲੈ ਕੇ ਬਹਿ ਜਾਂਦੇ ਹੋ, ਤੁਸੀਂ ਤਾਂ ਠੰਡਾ ਤੁਸੀਂ ਨਹੀਂ ਪੈਣ ਦਿੰਦੇ। ਸੋ ਭਾਈ, ਜੇ ਤੁਸੀਂ ਕਥਾਵਾਚਕਾਂ ਦੀ ਗੱਲ ਕਰੋਗੇ, ਕਥਾਵਾਚਕਾਂ ਕੋਲੋਂ ਇੱਕ ਬਕਾਇਦਾ ਲੌਜਿਕ ਹੈ, ਉਹ ਬਕਾਇਦਾ ਇੱਕ ਮਰਿਆਦਾ ਨੂੰ ਫੋਲੋ ਕਰ ਰਹੇ ਨੇ। ਜਦੋਂ ਆਨੰਦ, ਕਿੰਨੇ ਸੰਸਕਾਰ ਨੇ? ਇੱਕ ਨਾਮ ਸੰਸਕਾਰ, ਇੱਕ ਆਨੰਦ ਕਾਰਜ ਸੰਸਕਾਰ, ਜਿਹਨੂੰ ਆਨੰਦ ਸੰਸਕਾਰ ਕਿਹਾ ਗਿਆ, ਇੱਕ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਸੰਸਕਾਰ, ਇੱਕ ਮ੍ਰਿਤਕ ਸੰਸਕਾਰ। ਜਦੋਂ ਪ੍ਰਾਣੀ ਚੜ੍ਹਾਈ ਕਰ ਗਿਆ, ਉਦੋਂ ਕੀ ਕੀ ਕਰਨਾ ਵਾ, ਕੌਣ ਤੁਹਾਨੂੰ ਫੋਨ ਲਾਇਆ ਜਾਵੇ, ਗੁਰਪ੍ਰੀਤ ਸਿੰਘ ਕੈਲੀਫੋਰਨੀਆ ਜੀ, ਦੱਸੋ ਵੀ ਹੁਣ ਰਹਿਤ ਮਰਿਆਦਾ ਦੇ ਅਨੁਸਾਰ ਕਿਵੇਂ ਕੀਤਾ ਜਾਏ? ਤੁਹਾਨੂੰ ਫੋਨ ਲਾਏ ਕੋਈ? ਕਿੱਦਾਂ ਪਤਾ ਕੀਤਾ ਜਾਏ ਕਿ ਗੁਰਮਤਿ ਕੀ ਹੈ, ਮਨਮਤ ਕੀ ਹੈ? ਉੱਥੇ ਦ੍ਰਿੜ ਨਹੀਂ ਕਰਾਉਣਾ? ਕਿੱਥੇ ਕਿੱਦਾਂ ਦੱਸਿਆ ਜਾਵੇ? ਕਥਾਵਾਚਕ ਕਿੱਦਾਂ ਦੱਸੇ? ਬਕਾਇਦਾ ਕਥਾਵਾਚਕ ਤਾਂ ਕਹੇਗਾ, ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ, ਆ ਤੁਹਾਡੇ ਕੋਲ ਪੰਥ ਪ੍ਰਵਾਨਿਕ ਸਿੱਖ ਰਹਿਤ ਮਰਿਆਦਾ, ਉਹਦੇ ਵਿੱਚ ਮ੍ਰਿਤਕ ਸੰਸਕਾਰ ਪੜ੍ਹ ਲਓ, ਕੀ ਕੀ ਕਰਨਾ ਬਕਾਇਦਾ ਲਿਖਿਆ ਹੋਇਆ ਉਹਦੇ ਵਿੱਚ।
ਜਦੋਂ ਅੰਮ੍ਰਿਤ ਸੰਸਕਾਰ ਹੋਵੇ, ਉਹਦੇ ਵਿੱਚ ਕੀ ਕੀ ਕਰਨਾ ਤੁਹਾਨੂੰ ਪਤਾ ਹੋਵੇ। ਜਦੋਂ ਆਨੰਦ ਸੰਸਕਾਰ, ਜਦੋਂ ਆਨੰਦ ਕਾਰਜ ਕਰਨਾ, ਆਹ ਲਿਖਿਆ ਇਹਦੇ ਵਿੱਚ ਬਕਾਇਦਾ, ਕਿਸੇ ਨੂੰ ਪੁੱਛਣ ਦੀ ਜ਼ਰੂਰਤ ਨਹੀਂ ਹੈ, ਕਿਸੇ ਕਥਾਵਾਚਕ ਨੂੰ, ਕਿਸੇ ਨੂੰ ਵੀ, ਆਹ ਵਿੱਚ ਲਿਖਿਆ ਕੀ ਕੀ ਕਰਨਾ ਵਾ। ਠੀਕ ਹੈ। ਸੋ ਬਾਣੀ ਜਦੋਂ ਪੜ੍ਹਦੇ ਹੋ ਭਾਈ, ਧਿਆਨ ਨਾਲ ਪੜ੍ਹਿਆ ਕਰੋ। ਜਿਹੜਾ ਰਾਗੀਆਂ ਦਾ ਮਸਲਾ, ਬਹੁਤ ਵਧੀਆ ਮਸਲਾ ਉੱਠਿਆ, ਉਹ ਬਹੁਤ ਵਧੀਆ ਹੈ। ਗੁਰਬਾਣੀ ਨਿਰਧਾਰਤ ਰਾਗਾਂ ਦੁਆਰਾ ਹੀ ਗਾਈ ਜਾਵੇ। ਸਤਿਗੁਰੂ ਜੀ ਨੇ ਤੇ ਰਾਗ ਕਾਹਦੇ ਵਾਸਤੇ ਲਿਖੇ ਹੋਏ ਆ? ਗੁਰੂ ਸਾਹਿਬ ਜੀ ਨੇ ਬਕਾਇਦਾ ਜਦੋਂ ਧਨਾਸਰੀ ਮਹੱਲਾ ਪੰਜਵਾਂ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਧਨਾਸਰੀ ਰਾਗ ਅੰਦਰ ਦਰਜ ਹੈ ਨਾ। ਬਕਾਇਦਾ ਗੁਰੂ ਸਾਹਿਬ ਨੇ ਲਿਖਿਆ, ਰਾਗ ਸੋਰਠ ਬਾਣੀ ਭਗਤ ਕਬੀਰ ਜੀਓ ਕੀ। ਰਾਗ ਸੋਰਠ ਲਿਖਿਆ ਹੈ ਨਾ। ਸਤਿਗੁਰੂ ਜੀ ਨੇ ਰਾਗ ਕਿਉਂ ਦਿੱਤੇ ਨੇ? ਇਸੇ ਕਰਕੇ ਦਿੱਤੇ ਨੇ ਵੀ ਇਸ ਸ਼ਬਦ ਨੂੰ ਇਸੇ ਦੇ ਵਿੱਚ, ਹੁਣ 22 ਵਾਰਾਂ ਨੇ, ਉਹਦੇ ਵਿੱਚ ਨੌ ਧੁਨੀਆਂ ਨੇ, ਸਤਿਗੁਰੂ ਜੀ ਨੇ ਧੁਨੀਆਂ ਕਿਉਂ ਚੜ੍ਹਾਈਆਂ? ਇਹ ਆਪਣੀ ਮਰਜ਼ੀ ਕਰਨੀ ਹੈ ਤੁਸੀਂ। ਜਾਣ ਬੁੱਝ ਕੇ ਉਸ ਚੀਜ਼ ਨੂੰ ਡਿਫੈਂਡ ਕਰਨ ਵਾਸਤੇ ਐਵੇਂ ਬੇਤੁਕੀਆਂ ਗੱਲਾਂ ਨਹੀਂ ਕਰੀਦਾ ਵੀਰ। ਸੋਚ ਸਮਝ ਕੇ ਵਿਚਾਰ ਨਾਲ ਬੋਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।